ਦੁੱਖ ਕਲੇਸ਼ ਨਾ ਭਉ ਵਿਆਪੈ, ਗੁਰ ਮੰਤਰ ਹਿਰਦੈ ਹੋਏ। ਗੁਰ ਮੰਤਰ ਦਾ ਇਹਦੇ ਵਿੱਚ ਮਹਾਰਾਜ ਨੇ ਫਲ ਦੱਸਿਆ ਹੈ। ਪਰ ਫਲ ਗੁਰ ਮੰਤਰ ਦਾ ਕਿਹੜੇ ਹਿਸਾਬ ਨਾਲ ਦੱਸਿਆ ਵਾ? ਵੀ ਹਿਰਦੈ ਹੋਏ, ਇਹ ਵਿਸ਼ੇਸ਼ਤਾ ਹੈ। ਜ਼ਬਾਨ ਤੇ ਨਾ ਹੋਵੇ ਇਕੱਲਾ। ਗੁਰ ਮੰਤਰ ਜ਼ਬਾਨ ਤੇ ਹੋਵੇ ਤਾਂ ਉਹਦਾ ਫਲ ਨਹੀਂ ਗਾ। ਉਹਦਾ ਮਤਲਬ ਇਹ ਆ ਵੀ ਉਹ ਇੱਥੇ ਅਵਸਥਾ ਗੁਰ ਮੰਤਰ ਦੀ ਦਿੱਤੀ ਆ, ਹਿਰਦੇ 'ਚ ਨਿਸ਼ਠ ਹੋ ਜੇ, ਜਦੋਂ ਹਿਰਦੇ 'ਚ ਵਸ ਜਾਏ, ਯਾਨੀ ਅਜਪਾ ਜਾਪ ਚੱਲਦਾ ਹੋਵੇ। ਉੱਥੇ ਦੀ ਗੱਲ ਕੀਤੀ ਮਹਾਰਾਜ ਨੇ, ਗੁਰ ਮੰਤਰ ਹਿਰਦੇ ਹੋਏ, ਜ਼ਬਾਨ ਤੇ ਹੋਏ ਥੋੜ੍ਹੀ ਕਿਹਾ ਵਾ। ਤੇ ਹੁਣ ਲੋਕੀ ਫਲ ਤੇ ਭਾਲਦੇ, ਆਪਾਂ ਵੀ ਭਾਲਦੇ, ਪਰ ਆਪਣੀ ਗੁਰ ਮੰਤਰ ਜ਼ਬਾਨ ਤੇ, ਹਿਰਦੇ ਤੇ ਹੈ ਨਹੀਂ। ਤੇ ਜਦੋਂ ਹਿਰਦੇ 'ਚ ਹੋਏਗਾ ਤੇ ਹਿਰਦੇ 'ਚ ਬਾਕੀ ਚੀਜ਼ਾਂ ਨਿਕਲਣਗੀਆਂ ਨਾ। ਦੁੱਖ ਤੇ ਕਲੇਸ਼ ਤੇ ਭੌ ਕਿੱਥੇ ਆ? ਸਰੀਰ ਦੇ ਉੱਤੇ ਤੇ ਕਦੇ ਦਿਖਦਾ ਨਹੀਂ ਆ। ਨਾ ਦੁੱਖ ਹੀ ਸਰੀਰ ਤੇ ਦਿਖਦਾ, ਨਾ ਕਲੇਸ਼ ਹੀ, ਨਾ ਭੌ, ਕੁਛ ਨਹੀਂ ਦਿਖਦਾ ਸਰੀਰ ਤੇ। ਕਿੱਥੇ ਆ? ਹਿਰਦੇ 'ਚ। ਤੇ ਜਦੋਂ ਉੱਥੇ ਗੁਰਮੰਤਰ ਚਲਾ ਜਾਏਗਾ ਤੇ ਭੱਜਣਗੇ ਸਭ ਤਿੰਨੇ ਚੀਜ਼ਾਂ। ਤੇ ਗੱਲ ਤੇ ਮਤਲਬ ਇੱਥੇ ਆ ਕੇ ਸਮਝਣ ਵਾਲੀ ਆ ਵੀ ਆਪਾਂ ਵੀ ਮੂਲ ਮੰਤਰ ਜਪਦੇ ਆਂ, ਪੜ੍ਹਦੇ ਆਂ, ਕਰਦੇ ਆਂ, ਪਰ ਹਿਰਦੇ 'ਚ ਨਹੀਂ ਆ। ਤਾਂ ਹੀ ਮਹਾਰਾਜ ਨੇ ਫਿਰ ਅੱਗੇ ਜਾ ਕੇ ਕਿਹਾ ਵੀ ਰਾਮ ਨਾਮ ਉਰ ਮੈਂ ਗਇਓ, ਉਰ ਨਾਮ ਵੀ ਹਿਰਦੇ ਦਾ ਹੀ ਆ। ਤੇ ਜੇ ਰਾਮ ਨਾਮ ਉਰ 'ਚ ਚਲਾ ਗਿਆ, ਹਿਰਦੇ 'ਚ ਚਲਾ ਗਿਆ, ਜ਼ਬਾਨ ਤੋਂ ਅੰਦਰ ਚਲਾ ਜਾਏ, ਜੇ ਜ਼ਬਾਨ ਤੇ ਰਵੇ ਤੇ ਫਲ ਤੇ ਉਹਦਾ ਵੀ ਹੈਗਾ, ਇਹ ਨਹੀਂ ਵੀ ਨਹੀਂ ਫਲ ਹੈਗਾ, ਫਲ ਹੈਗਾ ਉਹ ਜਪਣ ਦਾ ਜ਼ਬਾਨ ਨਾਲ ਵੀ, ਪਰ ਜਿਹੜਾ ਹਿਰਦੇ ਦੇ ਵਿੱਚ ਆ, ਉਹ ਨਿਦਿਧਿਆਸਨ ਦੀ ਅਵਸਥਾ ਹੈ, ਜਿਹੜੀ ਤੁਸੀਂ ਪਹਿਲਾਂ ਕਿਹਾ। ਹਿਰਦੇ 'ਚ ਜਾ ਕੇ ਜਦੋਂ ਪਰਾ ਰੂਪ ਹੋ ਜਾਂਦਾ ਨਾ, ਉਦੋਂ ਫਿਰ ਨਿਸ਼ਠਾ ਜਿਹੜੀ ਉਹ ਮਨੋ ਨਿਧਿਆਸਨ ਦੀ ਅਵਸਥਾ ਆ। ਜਦੋਂ ਉਹ ਅਵਸਥਾ ਮਿਲਦੀ ਹੈ ਤੇ ਫਿਰ ਇਹ ਕਲੇਸ਼ ਵੀ ਤੇ ਭੌ ਤੇ ਦੁੱਖ ਜਿਹੜੇ ਆ, ਇਹ ਸਾਰੇ ਨਸ਼ਟ ਹੁੰਦੇ ਆ। ਹੁਣ ਦੁੱਖ ਸਰੀਰ ਦੇ ਵੀ ਆ ਤੇ ਦੁੱਖ ਮਨ ਦੇ ਵੀ ਆ। ਜੇ ਦੁੱਖਾਂ ਬਾਰੇ ਗੱਲ ਕਰਨ ਲੱਗ, ਮਨ ਦੇ ਦੁੱਖ ਬੜੇ ਦੀਰਘ ਆ। ਮਨ ਦੇ ਜਿਹੜੇ ਦੁੱਖ ਆ ਨਾ, ਉਹ ਬੜੇ ਗਹਿਰੇ ਆ, ਉਹ ਨਹੀਂ ਸਮਝ ਆਉਂਦੇ। ਸਰੀਰ ਦੇ ਤਾਂ ਸਮਝ ਆ ਜਾਂਦੇ ਆ, ਪਰ ਮਨ ਦੇ ਨਹੀਂ ਆਉਂਦੇ। ਰਾਮਚਰਿਤ ਮਾਨਸ ਆਪਾਂ ਪੜ੍ਹਾਂਗੇ ਨਾ, ਉਹ 'ਚ ਤੁਲਸੀਦਾਸ ਮਹਾਰਾਜ ਨੇ ਮਨ ਦੇ ਅਲੱਗ ਦੱਸੇ ਦੁੱਖ ਵੀ ਮਨ ਦੇ ਕਿੰਨੇ ਦੁੱਖ ਆ। ਤੇ ਸਰੀਰ ਦੇ ਦੁੱਖ ਤੇ ਪਤਾ ਹੀ ਹੈ ਸਾਰਿਆਂ ਨੂੰ। ਤੇ ਇਸ ਕਰਕੇ ਜਦੋਂ ਮਤਲਬ ਗੁਰਮੰਤਰ ਦਾ ਅਭਿਆਸ ਇੰਨਾ ਹੋਵੇ ਵੀ ਹਿਰਦੇ 'ਚ ਚਲਾ ਜਾਏ, ਭਾਵ ਪਹਿਲਾਂ ਸ਼ੁਰੂ ਕਰਨਾ ਤਾਂ ਜ਼ਬਾਨ ਨਾਲ ਹੀ ਰਟਣਾ ਉਹਨੂੰ ਆਪਾਂ, ਜ਼ਬਾਨ ਨਾਲ ਹੀ, ਜੀਭਾ ਨਾਲ ਹੀ ਰਟਣਾ ਪਹਿਲਾਂ। ਪਹਿਲਾਂ ਜੀਭਾ ਦਾ ਮਤਲਬ ਬੈਖਰੀ ਬਾਣੀ, ਤੇ ਬੈਖਰੀ ਤੋਂ ਬਾਅਦ ਫਿਰ ਮੱਧਮਾ ਕੰਠ 'ਚ, ਪਸੰਤੀ, ਫਿਰ ਪਰਾ। ਇੱਥੇ ਮਹਾਰਾਜ ਨੇ ਪਰਾ ਦੀ ਗੱਲ ਕੀਤੀ ਆ ਵੀ ਦੁੱਖ ਕਲੇਸ਼ ਨਾ ਭਉ ਵਿਆਪੈ, ਤਿੰਨੇ ਚੀਜ਼ਾਂ ਨਹੀਂ ਰਹਿ ਸਕਦੀਆਂ, ਪਰ ਸ਼ਰਤ ਕੀ ਹੈ? ਗੁਰਮੰਤਰ ਹਿਰਦੈ ਹੋਏ, ਗੁਰਮੰਤਰ ਹਿਰਦੇ ਵਿੱਚ ਚਲਾ ਜਾਏ, ਪਸੰਤੀ ਰੂਪ ਤੋਂ ਜਾ ਕੇ ਪਰਾ ਰੂਪ ਹੋ ਜਾਏ, ਤਾਂ ਫਿਰ ਇਹ ਚੀਜ਼ਾਂ ਖਤਮ ਹੋ ਜਾਂਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।